ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਲੋ ਜੀ, ਤੁਹਾਨੂੰ ਬੈੱਡ ਭਰਿਆ ਦੀਂਹਦਾ ਹੋਊ ਕੱਪੜਿਆਂ ਦਾ। ਇਹ ਸਾਰੇ ਪ੍ਰੈਸ ਕਰਨ ਵਾਲੇ ਨੇ। ਇੱਕ, ਦੋ, ਤਿੰਨ, ਚਾਰ ਸੂਟ ਮੇਰੇ ਨੇ, ਚਾਰ ਸਰਦਾਰ ਜੀਆਂ ਦੇ ਨੇ, ਅੱਠ ਸੂਟ ਨੇ। ਸੁਖਮਨ ਹੋਰੀਆਂ ਤਾਂ ਕੱਲੀ ਵਰਦੀ ਹੁੰਦੀ ਹੈ, ਤਾਂ ਆਪਦੇ ਆਪ ਹੀ ਕਰ ਲੈਂਦੀਆਂ ਨੇਗੀਆਂ। ਗਰਮੀ ਕਰਕੇ ਹੁਣ ਮੈਂ ਇਹਨਾਂ ਨੂੰ ਆਪਦਿਆਂ ਨੂੰ ਕਹਿੰਦੀ ਨਹੀਂ, ਪਹਿਲਾਂ ਸਰਦੀਆਂ ਤਾਂ ਕਰ ਦਿੰਦੀਆਂ, ਹੁਣ ਚੱਲ ਆਪਦੀ ਵਰਦੀ ਕਰ ਲੈਂਦੇ ਨੇ ਪ੍ਰੈਸ। ਹੁਣ ਕਿਹੜਾ ਸਾਨੂੰ ਉਸ ਨਾਲ ਕਈ ਦਿਨ ਹੋ ਗਏ ਆਵਾਜਾਈ ਜੀ ਰਹਿੰਦੀ ਸੀਗੀ। ਸਰਦਾਰ ਜੀ ਤਾਂ ਅੱਜ ਵੀ ਗਏ ਹੋਏ ਨੇਗੇ। ਅੱਜ ਜਿਹੜੀ ਬਰਨਾਲੇ ਵਾਲੀ ਰਾਣੀ ਭੈਣ ਆ, ਉੱਥੇ ਗਏ ਨੇਗੇ। ਤੇ ਉਰੇ ਜਸ਼ਨ ਦੀ ਮੰਮੀ ਆ ਜਿਹੜੀ ਕਾਲੀ ਭੈਣ ਹੈ ਨਾ, ਉਹਦਾ ਆਪਰੇਸ਼ਨ ਹੋਇਆ ਬਰਨਾਲੇ, ਉਹ ਉੱਥੇ ਹੀ ਆ ਬਰਨਾਲੇ ਭੈਣ ਕੋਲੇ, ਰਾਣੀ ਕੋਲੇ। ਅੱਜ ਬੀਬੀ ਤੇ ਸਰਦਾਰ ਜੀ ਉਹਦਾ ਪਤਾ ਲੈਣ ਗਏ ਨੇ। ਕੱਲ੍ਹ ਅਸੀਂ ਅਮਰਤ ਤੇ ਗੁਰਮੀਤ ਕੋਲੇ ਵਗ ਗਏ। ਤੇ ਬਾਕੀ ਹਨਾ ਭੈਣਾਂ ਪੁੱਛਦੀਆਂ ਸੀਗੀਆਂ ਵੀ ਅਮਰਤ ਨੇ ਵੀ ਪਸ਼ੂ, ਹਾਂ ਅਮਰਤ ਹੁਣ ਪਸ਼ੂ ਰੱਖੂਗੀ। ਤੇ ਜੱਸੂ ਕਹਿੰਦਾ ਮੇਰਾ ਵਿਹਲੇ ਦਾ ਜੀ ਨਹੀਂ ਲੱਗਦਾ ਗਾ। ਜੱਸੂ ਨੇ ਪੜ੍ਹਦਾ, ਕਹਿੰਦਾ ਮੰਮੀ ਜਦੋਂ ਮੈਂ ਸਕੂਲੋਂ ਜਾਂ ਕਾਲਜੋਂ ਆਇਆ ਕਰੂੰ, ਮੈਂ ਵਿਹਲਾ ਹੋਇਆ ਕਰੂੰ, ਆਪਾਂ ਮੱਝਾਂ ਲੈ ਲੈਣੇ ਆ। ਪਹਿਲਾਂ ਨਾ, ਪਹਿਲਾਂ ਵੀ ਮੱਝਾਂ ਘਰੇ, ਪਹਿਲਾਂ ਜਦੋਂ ਬਲਜਿੰਦਰ ਦੀ ਡੈਥ ਹੋਈ ਹੈ, ਔਰ ਉਹਨਾਂ ਕੋਲੇ ਮੱਝ ਹੈਗੀ ਸੀਗੀ। ਤੇ ਉਦੋਂ ਉਹ ਵੇਚਤੀ ਸੀਗੀ। ਫੇਰ ਨਾ ਉਦੋਂ ਬਲਜਿੰਦਰ ਦੀ ਮੌਤ ਤੋਂ 3-4 ਮਹੀਨੇ ਬਾਅਦ ਲੋਕਡਾਊਨ 'ਚ ਫਿਰ ਸਾਨੂੰ ਕਹਿੰਦੀ, ਭੈਣੇ ਮੇਰਾ ਵਿਹਲੀ ਦਾ ਜੀ ਨਹੀਂ ਲੱਗਦਾ, ਮੈਂ ਰੋਈ ਜਾਂਦੀ ਆ। ਕਹਿੰਦੀ ਤੁਸੀਂ ਜੇ ਮੈਨੂੰ ਪਸ਼ੂ ਲੈ ਕੇ ਦੇ ਦਿਓ ਕੋਈ, ਹਨਾ। ਜਨਵਰੀ 'ਚ ਮੌਤ ਹੋ ਗਈ ਸੀ ਬਲਜਿੰਦਰ ਵੀਰੇ ਦੀ, ਤੇ ਉਦੋਂ ਬਾਅਦ ਦੇ ਵਿੱਚ ਅਸੀਂ ਮਾਰਚ ਦੇ ਵਿੱਚ ਉਹਨੂੰ ਗਾਈਂ ਛੱਡ ਆਏ ਸੀ। ਸਾਡੇ ਕੋਲ ਗਾਈਂ ਸੀ ਉਦੋਂ, 27-28 ਲੀਟਰ ਦੁੱਧ ਦਿੰਦੀ ਸੀਗੀ। ਕਹਿੰਦੀ ਮੈਨੂੰ ਗਾਈਂ ਦੇ ਦਿਓ ਇਹ ਤੁਹਾਡੀ, ਕਹਿੰਦੀ ਮੈਨੂੰ ਵਧੀਆ ਲੱਗਦੀ ਹੈ ਗਾਈਂ। ਉਹ ਨਾ ਇੱਕ ਪਾਸੇ ਮੈਂ ਬਹਿ ਕੇ ਚੋਂਦੀ ਹੁੰਦੀ ਤੇ ਇੱਕ ਪਾਸੇ ਸਰਦਾਰ ਜੀ ਸੀ, ਇੱਕ ਬਾਲਟੀ ਦੋਨੇ ਜਣੇ ਚੋ ਲੈਂਦੇ, ਦੋ ਥਣ ਮੈਂ, ਦੋ ਥਣ ਸਰਦਾਰ ਜੀ ਚੋ ਲੈਂਦੇ ਸੀ। ਉਹ ਵਧੀਆ ਸੀਲ ਤੀ, ਫਿਰ ਅਸੀਂ ਉੱਥੇ ਉਹ ਛੱਡ ਆਏ ਸੀਗੇ ਵੀ ਚੱਲ ਤੇਰਾ, ਵੀ ਜੇ ਤੈਨੂੰ ਜੀ ਜਾ ਲੱਗ ਗਿਆ ਸਾਂਭ ਕੇ ਫਿਰ ਤਾਂ ਵੀ ਤੂੰ ਰੱਖ ਲਈਂ, ਨਹੀਂ ਫਿਰ ਅਸੀਂ ਆਪਦੀ ਗਾਂ ਅਸੀਂ ਆਪਦੀ ਲੈ ਆਵਾਂਗੇ, ਹਨਾ। ਤੇ ਫਿਰ ਉਹ ਗਾਂ ਉਹਨੇ ਰੱਖ ਹੀ ਲਈ ਸੀ। ਕਹਿੰਦੀ ਚੱਲ ਮੈਂ ਪੈਸੇ ਦੇ ਦਾਂਗੀ ਤੁਹਾਨੂੰ, ਕਹਿੰਦੀ ਮੈਂ ਰੱਖੂੰਗੀ ਵੀਰੇ, ਤੂੰ ਮੈਨੂੰ ਇੱਕ ਮੱਝ ਦਵਾ ਦੇ। ਇੱਥੇ ਬੀਬੀ ਦੀ ਭਤੀਜੀ ਹੈ ਜਿਹੜੀ ਪਿੰਡ 'ਚ ਦੋ ਤਿੰਨ ਭਤੀਜੀਆਂ ਨੇ ਬੀਬੀ ਦੀਆਂ, ਉਹਨਾਂ ਦੇ ਮੱਝ ਵਧੀਆ ਸੀ, ਅਸੀਂ ਉੱਥੋਂ ਇੱਕ ਉਹਨੂੰ ਮੱਝ ਦਵਾ ਦਿੱਤੀ। ਉਹ ਕਹਿੰਦੀ ਚੱਲ ਵਧੀਆ ਵੀ ਮੱਝ ਤੁਸੀਂ ਇਹ ਅਮਰਤ ਦੇ ਲੈਣ ਵਾਲੀ ਹੈ, ਭਲੂਣ ਝੋਟੀ ਵਧੀਆ ਸੀਲ ਸੀਗੀ। ਫਿਰ ਬਸ ਉਹਨੇ ਇਹੋ ਜਿਹਾ ਜੀ ਅਕਾਇਆ ਹਨਾ, ਤੇ ਗਾਈ ਵੇਚਤੀ। ਫਿਰ ਮੱਝ ਨੂੰ ਸਾਨੂੰ ਫੋਨ ਕਰਤਾ, ਕਹਿੰਦੀ ਭੈਣ ਤੁਸੀਂ ਲੈ ਜਾਓ ਮੱਝ। ਵੀ ਕੁਛ ਮੱਝ ਦਾ ਨਾ ਦੋ ਤਿੰਨ ਵਾਰੀ ਕਟਰੂ ਖਰਾਬ ਹੋ ਗਿਆ ਸੀ ਅੰਦਰ, ਫਿਰ ਹਨਾ ਮਾਸੜ ਬਜ਼ੁਰਗ ਨੇ, ਬੰਦੇ ਡਾਕਟਰ ਬੁਲਾਉਣ ਦਾ ਵੀ ਔਖਾ ਸੀਗਾ।
ਤੇ ਫਿਰ ਮੱਝਾਂ ਦਾ ਜੂੜ ਜਾੜ ਪਾਉਣਾ ਪੈਂਦਾ। ਫਿਰ ਉਹ ਅਸੀਂ ਮੱਝ ਲਿਆ ਕੇ ਉਹਦਾ ਇਲਾਜ ਕਰਾ ਕੇ ਫਿਰ ਅਗਲੇ ਸੂਏ ਅਸੀਂ ਵੇਚੀ ਸੀ ਉਹ। ਅਸੀਂ ਲਿਆਂਦੀ ਤੀ ਅਮਰਤ ਕੋਲੋਂ ਉਹ ਮੱਝ। ਫਿਰ ਉਦੋਂ ਮੁੜ ਕੇ ਉਹ ਨਾ 3-4 ਸਾਲ ਹੋ ਗਏ ਦੁੱਧ ਮੁੱਲ ਲੈਂਦੀ, 3 ਸਾਲ ਹੋ ਗਏ ਮੱਝ ਲਿਆਂਦੀ ਨੂੰ ਸਾਨੂੰ, ਅਸੀਂ ਪਰ ਵੇਚੀ ਉਹ। ਤੇ ਫਿਰ ਉਹ ਹੁਣ ਉਹ ਕਹਿੰਦੀ ਚੱਲ ਭੈਣੇ, ਕਹਿੰਦੀ ਹੁਣ ਤਾਂ 4 ਕਿਲੋ ਦੁੱਧ ਉਹ ਮੁੱਲ ਲੈਂਦੇ ਨੇ, 3 ਕਿਲੋ ਲੈ ਲੈਂਦੇ ਨੇ, ਕਦੇ 4 ਕਿਲੋ, ਜਦੋਂ ਆ ਗਿਆ ਆਏ ਨਾ ਵੱਧ ਲੈ ਲੈਂਦੇ ਨੇ। ਸੁੱਖ ਨਾਲ ਹੁਣ ਤਾਂ ਸਾਰਾ ਕੁਛ ਆ ਘਰੇ, ਇਕੱਲੇ ਪਸ਼ੂ ਹੀ ਨਹੀਂ ਸੀ ਹੈਗੇ। ਕਿਉਂਕਿ ਪਸ਼ੂ ਵੀ ਹਨਾ ਇਕੱਲੇ ਹੀ ਆ, ਜੇ ਹੁਣ ਬਾਹਰੋਂ ਕੋਈ ਚੀਜ਼ ਬੰਦਾ ਹੋਵੇ ਹਨਾ, ਕੋਈ ਚੀਜ਼ ਫੀਡ ਵਗੈਰਾ ਕੱਖ ਵਗੈਰਾ ਲਿਆਉਣ ਵਾਲਾ, ਫਿਰ ਤਾਂ ਹੁੰਦਾ ਗਾ, ਜਵਾਕ ਸੀ ਨਿਆਣਾ। ਹੁਣ ਚੱਲ ਜੱਸੂ ਹੁਣ ਕੱਖ ਲਿਆਉਣ ਜੋਗਾ ਵੀ ਹੋ ਗਿਆ। ਹੁਣ ਮਾਸੜ ਜੀ ਤੇ ਮਾਸੀ ਤਾਂ ਬਿਰਧ ਨੇ ਵਿਚਾਰੇ, ਉਹ ਤਾਂ ਹੁਣ ਆਪਦਾ ਹਨਾ ਉਹੀ ਗੱਲ ਹੈ, ਕਿਰਿਆ ਸੋਧਣ ਜੋਗਰੇ ਹੀ ਨੇਗੇ। ਤੇ ਉਹ ਹੁਣ ਬਿਮਾਰ ਰਹਿੰਦੇ ਨੇ ਕੁਛ, ਜਦੋਂ ਦੋ ਪੁੱਤ ਚਲੇ ਜਾਣ ਫਿਰ ਮਾਂ ਪਿਓ 'ਚ ਹਨਾ ਕਿਹੜੀ ਹਿੰਮਤ ਰਹਿੰਦੀ ਹੈ, ਇੱਕ ਵੱਡਾ ਸਰੀਰ ਆ ਉਹਨਾਂ ਦਾ। ਤੇ ਹੁਣ ਕਹਿੰਦੀ ਚੱਲ ਮੈਂ ਮੱਝ ਲੈ ਲੂੰਗੀ। ਤੇ ਗੁਆਂਢ 'ਚ ਦੋ ਕੱਟੀਆਂ ਸੀਗੀਆਂ, ਫਿਰ ਉਹਨੇ ਦੋ ਕੱਟੀਆਂ ਲੈ ਲਈਆਂ। ਕਹਿੰਦੀ ਚੱਲ ਮੈਂ ਇੱਕ ਮੱਝ ਲੈ ਲੂੰਗੀ। ਹੁਣ ਉਹ ਉਹਨਾਂ ਦੇ ਗੁਆਂਢ 'ਚ ਹੀ ਵਧੀਆ ਮੱਝ ਹੈਗੀ, ਕਹਿੰਦੀ ਚੱਲ ਮੈਂ ਮੱਝ ਵੀ ਇਹੀ ਲੈ ਲੂੰਗੀ, ਮੱਝ ਵੀ ਚਲੋ ਉਹੀ ਲੈ ਲੂੰ। ਕਹਿੰਦੀ ਜੇ ਮੈਨੂੰ ਲੋੜ ਪਏਗੀ, ਕਹਿੰਦੀ ਇੱਕ ਅੱਧੀ ਮੱਝ ਜੇ ਹੋਰ ਲੈਣੀ ਹੋਈ, ਚੱਲ ਤੁਸੀਂ ਦਵਾ ਦਿਓ, ਜਾਂ ਤਰਸੇਮ ਦਵਾ ਦਿਓ, ਜਾਂ ਤੁਸੀਂ ਦਵਾ ਦਿਓ। ਚਲ ਜਦੋਂ ਹਨਾ ਪਸ਼ੂ ਦੀ ਕੋਈ ਦੱਸ ਵਧੀਆ ਪਈ, ਚਲ ਉਹ ਲੈ ਲੂੰਗੀ। ਚਲੋ ਮੈਂ ਗੱਲਾਂ ਕਰਦੀ ਕਰਦੀ ਨੇ ਨਾ ਬਟਨ ਡਾ ਦਿੱਤੇ ਨੇ, ਹੁਣ ਮੈਂ ਪ੍ਰੈਸ ਕਰਦੀ, 1 ਵੱਜਣ ਵਾਲਾ ਹੋ ਗਿਆ। ਤੇ ਪਹਿਲਾਂ ਕੰਮ ਕਰਕੇ ਮੈਂ ਤਾਂ ਪੈ ਗਈ, ਕੰਮ ਕਰਕੇ ਪੈ ਗਈ। ਅੱਜ ਬਲੌਗ ਵੀ ਬਸ ਹੁਣ 12:30, 12:45 ਸ਼ੁਰੂ ਕੀਤਾ, 1 ਵੱਜਣ ਵਾਲਾ ਹੀ ਹੋ ਹੁਣ ਤਾਂ। ਬੈੱਡ ਭਰਿਆ ਪਿਆ ਜਿਹੜਾ ਕੱਪੜਿਆਂ ਦਾ, ਇਹ ਵੀ ਪਰ ਬਸ ਹੁਣ ਪ੍ਰੈਸ ਕਰਨਾ ਗਾ ਤੇ ਘੰਟਾ ਤਾਂ ਲੱਗੂਗਾ ਹੀ ਹਨਾ। ਤੇ ਵਾਲ ਬਾਹਲੇ ਨਹੀਂ ਹੈਗੇ ਤੇ ਫਿਰ ਵੀ ਘੰਟਾ ਤਾਂ ਲੱਗੂ। ਸੱਤ ਅੱਠ ਸੂਟ ਨੇਗੇ, ਅੱਠ ਸੂਟਾਂ ਦੇ ਘੰਟਾ ਲੱਗ ਜੂਗਾ। ਚਲ ਹਜੇ ਕਿਹੜਾ ਚਾਹ ਪਾਣੀ ਪੀਣੀ ਆ, ਚਾਹ ਨਹੀਂ ਪੀਂਦੇ ਆਪਾਂ, ਮੈਂਗੋ ਸ਼ੇਕ ਬਣਾ ਲਾਂਗੇ। ਹੈਂ? ਹੋਰ ਕੀ ਪੀਣੀ, ਚਾਹ ਕਾਲਜਾ ਫੁੱਕੀ। ਮੈਨੂੰ ਤਾਂ ਪਤਾ ਨਹੀਂ ਕੀ ਗੱਲ, ਚਾਹ ਤੋਂ ਬਿਨਾਂ ਤਾਂ ਜਮੀ। ਕੱਲ ਅਸੀਂ ਗੁਰਮੀਤ ਕੋਲ ਤਾਂ ਪੀਤੀ ਹੋਈ ਨਹੀਂ, ਅਮਰਤ ਕੋਲ, ਅਮਰਤ ਦੁਬਾਰੇ ਕਰ ਦਿੱਤੀ, ਕਹਿੰਦੀ ਅਸੀਂ ਆਖਿਆ ਨਾ, ਫੇਰ ਹੀ ਪੀ ਲਈ ਬਸ ਵਾਧੂ ਆ। ਗਰਮੀ ਤਾਂ ਠੰਡੇ ਪਾਣੀ ਨੂੰ ਹੀ ਜੀ ਕਰੀ ਜਾਂਦਾ ਹਨਾ, ਠੰਡੇ ਪਾਣੀ ਨੂੰ ਹੀ ਜੀ ਕਰੀ ਜਾਂਦਾ। ਫਿਰ ਜੱਸੂ ਪਕੌੜੇ ਲਿਆਇਆ ਚਾਹ ਨਾਲ, ਕਹਿੰਦਾ ਮਾਸੀ, ਐਂ ਤਾਂ ਜਮਾ ਲੋਟ ਨਹੀਂ, ਅਸੀਂ ਇੱਕ ਵੇਲੇ ਰੋਟੀ ਖਾ ਕੇ ਤੁਰ ਪਏ, ਮੈਂ ਭੁੱਖ ਤਾਂ ਹੈ ਨਹੀਂ। ਤੇ ਗੁਰਮੀਤ ਵਗ ਗਈ ਸਾਡੇ ਨਾਲ, ਕਹਿੰਦੀ ਚੱਲ ਤੁਹਾਡੇ ਬਹਾਨੇ ਨਾਲ ਮੈਂ ਵਗ ਚੱਲਦੀ।
ਚੀਕੂ ਖਾਣੇ?
ਹੈਂ?
ਚੀਕੂ।
ਚੀਕੂ ਹੈਗੇ ਨੇ ਫਰਿੱਜ, ਦੋ ਤਾਂ ਮੈਂ ਖਾਈ, ਪਏ ਹੋਣਗੇ। ਅੰਬ ਵੀ ਪਏ ਨੇ, ਚੀਕੂ ਵੀ ਪਏ ਨੇ, ਖਾ ਲਓ ਜਿਹੜੇ ਖਾਣੇ। ਬਾਕੀ ਉਹ ਦੀਦੀ ਆਏ ਸੀ ਯੂਕੇ ਵਾਲੇ ਤੇ ਉਹ ਗਿਫਟ ਲਿਆਏ ਨੇ ਸਾਨੂੰ, ਨੇ ਸੁਖਮਨ ਨੂੰ, ਨੇ ਗੁਰਮਨ ਨੂੰ, ਨੇ ਮੈਨੂੰ, ਹਨਾ। ਚਾਕਲੇਟ ਲਿਆਏ ਨੇ ਬਹੁਤ ਵਧੀਆ, ਕਈ ਤਰ੍ਹਾਂ ਦੀਆਂ ਚਾਕਲੇਟ, ਬਿਸਕਿਟ ਤੇ ਉਹ ਦਿੱਤੇ ਨੇ। ਤੇ ਉਹਨੇ ਸਾਡਾ ਹਿੱਸਾ ਸਾਰੇ ਭੈਣ ਭਾਈਆਂ ਨੂੰ ਪਾਇਆ ਸੀਗਾ ਵੀ ਆਹ ਅਮਰਤ, ਆਹ ਹਰਕੀਤ ਨੂੰ ਦੇ ਦਿਓ, ਆਹ ਤਰਸੇਮ ਕੇ ਨੂੰ ਦੇ ਦਿਓ, ਆਹ ਅਮਰਤ ਨੂੰ ਦੇ ਦਿਓ। ਉਹਨੇ ਹਿੱਸਾ ਪਾਇਆ ਸੀ ਸਾਡਾ ਸਾਰੇ ਭੈਣ ਭਾਈਆਂ ਦਾ।
ਉਹ ਵੀ ਪਈਆਂ ਨੇ ਚੌਕ ਚੂਕਲੇਟ ਵੀ ਫਰਿੱਜ 'ਚ, ਖਾ ਲਓ। ਫੇਰ ਬਣਾਵਾਂਗੇ ਦੋ, ਮੈਂ ਕੱਪੜੇ ਪ੍ਰੈਸ ਕਰ ਲਾਂ, 2 ਵਜੇ ਨੂੰ ਪ੍ਰੈਸ ਕਰਕੇ ਸਾਂਭ ਲੂੰ ਕੱਪੜੇ, ਫੇਰ ਮੈਂ ਤੁਹਾਨੂੰ ਮੈਂਗੋ ਸ਼ੇਕ ਬਣਾ ਕੇ ਦਊਂ, ਠੀਕ ਆ? ਦਾਲ ਮੈਂ ਭਿਉਂ ਆਈ, ਮਾਂਹ ਛੋਲੇ ਕਰਾਂਗੇ, ਦਲੇ ਹੋਏ ਛੋਲੇ ਕੱਲੇ ਕਰਾਂਗੇ ਉਹ। ਹੁਣ ਨਾ ਕਈ ਦਿਨ ਹੋ ਗਏ, ਕੱਲ੍ਹ ਅਸੀਂ ਆਉਂਦੇ ਹੋਏ ਕਿਲੋ ਭਰਿੰਡੀਆਂ ਲਏ, ਅੱਧੀਆਂ ਭਰਿੰਡੀਆਂ ਰਾਤ ਕਰ ਲਈਆਂ ਆ ਕੇ, ਅੱਧੀਆਂ ਭਰਿੰਡੀਆਂ ਤੜਕੇ ਕਰ ਲਈਆਂ, ਕਿਉਂਕਿ ਅਸੀਂ ਦੋ ਟਾਈਮ ਹੀ ਕਰਦੇ ਹਾਂ ਭਰਿੰਡੀਆਂ ਦੀ ਸਬਜ਼ੀ। ਫਿਰ ਬਾਹਲਾ ਲੋਹੜੇ 'ਚ ਘੋਸਲਾ ਮੋਸਲਾ ਜਿਹਾ ਹੋ ਜਾਂਦਾ ਗਾ, ਹਨਾ, ਅੰਨ ਪਿੰਨ ਜਿਹਾ ਹੋ ਜਾਂਦਾ। ਤੇ ਇਸ ਕਰਕੇ ਹੁਣ ਪਰਸੋਂ ਕੱਦੂ ਖਾਧਾ, ਚੌਥੇ ਕੱਦੂ ਖਾਧਾ, ਅੱਜ ਫਿਰ ਮੈਂ ਕਿਹਾ ਦਾਲ ਬਣਾਉਣਾ, ਸਬਜ਼ੀ ਨਹੀਂ ਬਣਾਉਂਦੇ। ਕੱਦੂ ਘਰੇ ਲੱਗੇ ਵੀ ਪਏ ਨੇ, ਛੋਟੇ ਨੇ ਹਜੇ ਉਹ। ਮੈਂ ਕਿਹਾ ਅੱਜ ਦਾਲ ਹੀ ਬਣਾਉਣੀ। ਕੱਲ੍ਹ ਸੁੱਕੇ ਪਿਆਜ਼ ਕਰ ਲਏ ਪਰਸੋਂ, ਉਸ ਤੋਂ ਪਹਿਲਾਂ 2 ਦਿਨ ਕੱਦੂ ਤੋਰੀਆਂ। ਮੈਂ ਕਿਹਾ ਅੱਜ ਦਾਲ ਧਰ ਲੈਣਾ। ਕਈ ਦਿਨ ਹਫ਼ਤੇ ਵਿੱਚ ਦੀ ਆਪਾਂ ਨੂੰ ਇੱਕ ਵਾਰ ਤਾਂ ਦੋ ਵਾਰ ਦਾਲ ਖਾਣੀ ਚਾਹੀਦੀ ਹੈ। ਆਪਾਂ ਨੂੰ ਐਂ ਹੋ ਜਾਂਦਾ ਹਨਾ ਵੀ ਸਬਜ਼ੀਆਂ ਘਰ ਦੀਆਂ ਨੇ, ਵੀ ਸਬਜ਼ੀ ਖਾ ਲਈਏ। ਸਬਜ਼ੀ ਦੋ ਵਾਰ ਤਾਂ ਦਾਲ ਖਾਣੀ ਚਾਹੀਦੀ ਹੈ ਆਪਾਂ ਨੂੰ। ਜੇ 3 ਦਿਨ ਸਬਜ਼ੀ ਖਾ ਲਈ, ਇੱਕ ਦਿਨ ਤਾਂ ਦਾਲ ਖਾਣੀ ਚਾਹੀਦੀ ਹੈ, ਆਪਾਂ ਕਰਦੇ ਨਹੀਂ। ਚਲੋ ਜੀ, ਆਪਾਂ ਪ੍ਰੈਸ ਕਰ ਲਈਏ, ਬਾਅਦ ਚ ਮਿਲਦੇ ਹਾਂ। ਕੱਪੜੇ ਟੰਗਦੀ ਮੈਂ ਹੈਂਗਰਾਂ 'ਚ ਪਾਈ ਜਾਂਦੀ ਸੀ, ਇੰਨੇ ਫੀਡ ਵਾਲਾ ਭਾਈ ਆ ਗਿਆ। ਮੈਂ ਪ੍ਰੈਸ ਕਰਨ ਆ ਗਈ, ਮੇਰੇ ਨਾਲ ਹੀ ਇਹ ਆ ਗਈਆਂ। ਹੈਂਗਰਾਂ 'ਚ ਕੱਪੜੇ ਪਾਈ ਜਾਂਦੀ ਸੀ ਤਾਂ ਫੀਡ ਵਾਲਾ ਭਾਈ ਫੀਡ ਲਾਉਣ ਆ ਗਿਆ। ਸਾਨੂੰ ਐ ਕਿ ਫੀਡ ਨਹੀਂ ਕਰਾਉਂਦੇ ਹੈਗੇ, ਮੱਝ ਫੀਡ ਤੋਂ ਬਿਨਾਂ ਦੁੱਧ ਨਹੀਂ ਦਿੰਦੀ ਹੈਗੀ। ਹੋਰ ਅੱਜ ਦਾਣੇ, ਚਿੱਟੇ ਦਾਣੇ ਤੇ ਲਾਹਿਆ ਨਹੀਂ ਮੱਝ ਨੇ। ਲੈ ਫੜ। ਲੋ ਜੀ, ਆਪਾਂ ਮੈਂਗੋ ਸ਼ੇਕ ਬਣਾ ਲਿਆ। ਚਾਹ ਦਾ ਟਾਈਮ ਸੀ, 2:30 ਵੱਜ ਗਏ, ਪਰ ਚਾਹ ਪੀਣ ਨੂੰ ਮਨ ਨਹੀਂ ਕਰਦਾ ਗਰਮੀ 'ਚ। ਦੁੱਧ ਵਾਧੂ ਪਿਆ ਸੀ ਫਰਿੱਜ 'ਚ, ਮੈਂਗੋ ਸ਼ੇਕ ਬਣਾ ਲਿਆਂਦਾ। ਕੁਛ ਦੁੱਧ ਉਹਨਾਂ ਨੂੰ ਫੜਾਤਾ ਸ਼ਹਿਰ 'ਚ ਨੇ, ਮੈਂ ਕਿਹਾ ਚੱਲ ਤੁਸੀਂ ਉਹ ਦੁੱਧ ਉਧਰ ਲੈ ਜਾਓ ਨਾ। ਅੱਜ ਵਾਧੂ ਪਿਆ ਸੀ। ਕੱਲ੍ਹ ਚਾਹ ਪਾਣੀ ਨਹੀਂ ਬਣਿਆ ਹੈਗਾ, ਅਸੀਂ ਪਾਸੇ ਵਗ ਗਏ। ਹੱਥ ਨੇ ਹੋਰ ਚੋ ਲਾ ਗਏ। ਕਿਉਂ ਮਿੱਠਾ ਲੋਟ? ਮੇਰੇ ਤਾਂ ਅਲਮਾਰੀ ਵੀ ਅੱਧੀ ਖੁੱਲਦੀ ਹੈ, ਮੰਜਾ ਇੱਧਰਲੇ ਪਾਸੇ ਲਾਇਆ ਕਰੋ ਪੁੱਤ, ਉਹਨਾਂ ਨੇ ਸੀਸਾ ਭੰਨੋਗੇ, ਮੈਂ ਕਿਹਾ ਕਦੇ ਭੰਨੋਗੇ ਤੁਸੀਂ। ਉਹ ਅਲਮਾਰੀ ਆ, ਇੱਕ ਮੰਜਾ ਇੱਧਰ ਲਾ ਦਿਆ ਕਰੋ। ਸੀਸਾ ਫੁੱਟ ਗਿਆ ਨਾ ਜੇ, ਭਾਰ ਵਾਲਾ ਹੋ ਗਿਆ ਨਾ, ਚੰਗਾ ਲੱਗਦਾ। ਹੋਰ ਫੁੱਟ ਕਰਦਾ। ਕੱਪੜੇ ਸਾਂਭਾਂਗੇ ਦੁਪਹਿਰ ਦੁਪਹਿਰ। ਪੈ ਤਾਂ ਮੈਂ ਹੇਠਾਂ ਵੀ ਗਈ ਸੀ, ਪਰ ਮੈਨੂੰ ਨੀਂਦ ਨਹੀਂ ਆਈ। ਮੈਂ ਕਿਹਾ ਜਦੋਂ ਕੱਪੜੇ ਸਾਂਭਣੇ ਬਾਹਲੇ ਗਾਹ ਜਿਹਾ ਪਿਆ ਪਿਆ ਹੋਵੇ, ਉਹ ਤਾਂ ਨੀਂਦ ਨੂੰਦ ਕਿਧਰ ਹੀ ਜਾਂਦੀ ਹੈ। ਅੱਗੇ ਮੈਂ ਘੰਟਾ ਸੌਂ ਵੀ ਜਾਂਦੀ, ਅੱਜ ਸੁੱਤੀ। ਕੱਲ੍ਹ ਡਾਕਟਰ ਕੋਲ ਵਗ ਗਏ, ਤਾਂ ਵੀ ਸੁੱਤਾ ਗਿਆ।
ਲਾਈਟ ਵੀ ਹੁਣ ਆਈ ਹੈ, ਹਨਾ? ਬਾਕੀ ਕਿਉਂ ਫੜਾਏ ਮੇਰੇ ਕੱਪੜੇ? ਏ ਪਹੁੰਚ ਗਏ। ਫੜ। ਆਹਾ। ਚਲੋ ਜੀ, ਆਪਾਂ ਮਿਲਦੇ ਆਂ। ਗੁਰਮਨ, ਜੱਗ ਜੁੱਗ ਧੋ ਕੇ ਆਪਣੇ ਫਿਰ ਮਿਲਦੇ ਆਂ। ਲੋ ਜੀ, ਆਪਾਂ ਦਾਲ ਇੱਧਰ ਹੀ ਧਰਦੇ ਆਂ ਧੋ ਕੇ ਤੇ ਘੱਟ ਕਰਕੇ ਧਰ ਦੇਣਾ, ਹਜੇ 3:45 ਹੋਏ ਨੇ, ਖਾਣ ਵੇਲੇ ਨੂੰ ਬਣ ਜੂਗੀ। ਕਿੱਧਰ ਗਿਆ? ਕਿਉਂਕਿ ਛੇਤੀ ਬਣ, 600 ਤੇ ਕਰਤਾ। ਆਪ ਧੋ ਕੇ ਧਰ ਦਾਂਗੇ, ਪਹਿਲਾਂ ਲਸਣ ਗੰਢਾ ਛਿੱਲ ਦਿਆਂਗੇ। ਹਜੇ ਤਾਂ ਆਏ ਨਹੀਂ ਸਰਦਾਰ ਜੀ, ਵੀ ਆਈ ਹੈ। ਵਰਦੀ ਵੁਰਦੀ ਪ੍ਰੈਸ ਕਰ ਲਓ ਤੁਸੀਂ ਕੁੜੀਓ। ਗਰਮੀ ਤੌਬਾ ਤੌਬਾ ਹੋਈ ਪਈ ਹੈ। ਲਸਣ ਨਾ ਮੈਂ ਭਿਉਂ ਲਿਆ ਸੀ, ਫਿਰ ਜਦੋਂ ਪੱਖੇ ਥੱਲੇ ਬਹਿ ਕੇ ਉਹ ਚੀਰ ਛਿੱਲ ਦਿਆਂਗੇ ਨਾ, ਉਦੋਂ ਉਹ ਹੋ ਜਾਂਦਾ, ਪੂਰਾ ਉੱਡ ਜਾਂਦਾ। ਆਹ ਗੰਢਾ ਸਵੇਰ ਵਾਲਾ ਪਿਆ ਸੀ, ਫਿਰ ਮੈਨੂੰ ਸਬਜ਼ੀ ਜ਼ਿਆਦਾ ਲੱਗੀ, ਮੈਂ ਇੱਕ ਗੰਢਾ ਰੱਖ ਲਿਆ ਸੀ ਭਲਾ। ਹਾਂਜੀ, ਕਰ ਰਿਹਾ ਦਾਲ ਨੂੰ। ਲਾਈਟ ਤਾਂ ਹੈਗੀ ਹੈ, ਚੱਲ ਜੀ, ਹੌਲੀ ਹੌਲੀ ਧਰ। ਗੁਰਮਨ, ਪੱਖਾ ਤੇਜ਼ ਕਰ। ਗੰਢਾ ਇੱਕ ਫੇਰ ਉਧਰ ਛਿੱਲ ਲਿਆ ਹੋਇਆ। ਮਾਸੀ ਵੀ ਆਉਣ ਵਾਲੀ ਆ ਇਹ ਵੇਲੇ, ਮਾਸੀ ਵੀ ਲਸਣ ਗੰਢਾ ਲੈ ਕੇ ਆਉਣੀ ਹੁੰਦੀ ਆ 4 ਕੁ ਵਜੇ। ਉਰੀ ਛਿੱਲ ਕੇ ਲੈ ਜਾਂਦੀ, ਨਾਲ ਗੱਲਾਂ ਮਾਰ ਜਾਂਦੀ ਹੈ, ਨਾਲ ਲਸਣ ਗੰਢਾ ਛਿੱਲ ਜਾਂਦੀ। ਆਉਣ ਵਾਲੀ ਆ। ਅਸੀਂ ਰੋਜ਼ ਹੀ ਉਹ ਤੋਂ ਪਹਿਲਾਂ ਛਿੱਲ ਲੈਣੇ, ਕਿਉਂਕਿ ਫਿਰ ਮੈਨੂੰ ਐ ਹੋ ਜਾਂਦਾ ਮੈਂ ਉੱਧਰ ਜਾਣਾ ਹੁੰਦਾ ਹੈ ਨਾ ਮੱਝਾਂ ਵੱਲ। ਹੁਣ ਤੜਕੇ ਦਾ ਸਮਾਨ ਛਿੱਲ ਕੇ ਧਰ ਦੂੰਗੀ, ਰਿੱਝੇਗੀ ਬਿੰਦ 'ਚ ਤੜਕਾ ਲਾ ਦੂੰਗੀ। ਘੱਟ ਕਰਕੇ ਧਰੇ, ਹੌਲੀ ਹੌਲੀ ਖਾਣ ਵੇਲੇ ਨੂੰ ਬਣ ਜੂ, 3:45 ਦਾ ਟਾਈਮ ਹੈ। ਨਹੀਂ ਕੂੜਾ ਜਿਹਾ ਉੱਡੀ ਜਾਂਦਾ ਪੱਖੇ ਮੂਹਰੇ, ਤੇ ਗੰਢਾ ਵੀ ਇਹ ਜੀ ਛਿੱਲੂੰਗੀ ਮੈਂ ਭਿਉਂ ਕੇ ਇਸੇ ਪਾਣੀ 'ਚ, ਪਹਿਲਾਂ ਲਸਣ ਛਿੱਲ ਲਾਂ, ਨਹੀਂ ਫਿਰ ਸਾਰੇ ਦਰਵਾਜ਼ੇ 'ਚ ਨਾ ਖੋਲ ਕੇ ਉੱਡੀ ਜਾਂਦੇ ਨੇ, ਬੁਰੇ ਲੱਗਦੇ ਨੇ।
ਹਜੇ ਤੌੜੀ ਭਰਨ ਵਾਲੀ ਪਈ ਆਪਣੀ ਅੱਜ ਤੜਕੇ ਦੀ। ਮੈਂ ਤੜਕੇ ਕੈਂਪਰ ਚ ਉਲਟਾ ਦਿੱਤੀ ਸੀ ਤੌੜੀ। ਹੁਣ ਕੈਂਪਰ ਤੇ ਮੈਂ ਬਰਫ਼ ਪਾਈ, ਤੌੜੀ ਭਰ ਕੇ ਲਿਆਉਣ ਵਾਲੀ ਰਹਿ ਗਈ। ਮੱਝਾਂ ਬੰਨ੍ਹ ਆਈ। ਕੱਲ੍ਹ ਅਸੀਂ 3:30 ਵਜੇ ਤੁਰੇ ਸੀ। 4 ਵਜੇ ਆ ਗਏ ਸੀ ਨਾ, ਅੱਧਾ ਘੰਟਾ ਤਾਂ ਲੱਗਦਾ ਗਾ। 10 ਮਿੰਟ ਸਾਨੂੰ ਬਾਜ਼ਾਰ ਚ ਲਾ ਕੇ ਸਬਜ਼ੀ ਲੈਣ ਲੱਗ ਗਏ ਬਸ। ਮਹਿੰਗਾਈ ਬਾਹਲੀ ਹੋਈ ਪਈ ਆ, ਕੀ ਕਰੂ ਕੋਈ, ਕੁਛ ਨਹੀਂ ਆਉਂਦਾ ਪੈਸੇ ਦਾ। ਚਲੋ ਜੀ, ਆਪਾਂ ਲਸਣ ਗੰਢਾ ਛਿੱਲ ਲਈ। ਲੋ ਜੀ, ਟਾਈਮ ਆ 5 ਵੱਜ ਗਏ ਨੇ, ਧੁੱਪ ਬਹੁਤ ਤਿੱਖੀ ਹੈਗੀ। ਤੇ ਅੱਜ ਮੱਝਾਂ ਮੈਂ 3 ਵਜੇ ਅੰਦਰ ਬੰਨ੍ਹਤੀਆਂ ਸੀ, ਸੇਕ ਜਿਹਾ ਮਾਰਦਾ ਸੀ ਬਾਹਰੇ, ਤੇ ਰੱਜ ਕੇ ਬੈਠੀਆਂ ਨੇਗੀਆਂ। ਅੱਗੇ ਅਸੀਂ 4, 4:15 ਬੰਨ੍ਹਦੇ। ਅੱਜ ਨਾ ਮੈਨੂੰ ਗਰਮਾਇਸ਼ ਜਿਹੀ ਜ਼ਿਆਦਾ ਲੱਗੀ ਥੋੜ੍ਹੀ ਜਿਹੀ, ਤੇ ਰੱਜ ਕੇ ਬੈਠੀਆਂ ਨੇ। ਬਸ ਹੁਣ ਪਾਣੀ ਪਿਆ ਕੇ ਧਾਰ ਚੋ ਲਾਂਗੇ, ਤੇ ਪਾਣੀ ਪਿਆ ਕੇ ਧਾਰ ਚੋ ਲਾਂਗੇ। ਤੇ ਨਾਲ ਹੀ ਕੱਟੀਆਂ ਕੁੱਟੀਆਂ, ਹੁਣ ਮੇਰੇ ਆਈ ਤੋਂ ਕੱਟੀ ਤਾਂ ਉੱਠ ਖੜ੍ਹੀ ਸਾਰੀ। ਬਾਕੀ ਹਨਾ ਭੈਣ ਨੇ ਕਮੈਂਟ ਕੀਤਾ ਸੀ, "ਦੀਦੀ ਤੁਸੀਂ ਕੱਟੀਆਂ ਨੂੰ ਕੀ ਪਾਉਣੇ ਹੋ?" ਮੈਂ ਬਹੁਤ ਵਾਰੀ ਦੱਸ ਚੁੱਕੀ ਹਾਂ, ਚੱਲ ਜਿਹੜੀਆਂ ਨਵੀਆਂ ਭੈਣਾਂ ਜੁੜਦੀਆਂ ਨੇ ਉਹਨਾਂ ਨੂੰ ਪਤਾ ਨਹੀਂ ਹੈਗਾ। ਕੱਟੀਆਂ ਨੂੰ ਮੈਂ ਜੀ ਮੱਝਾਂ ਨਾਲ ਦੀ ਕੱਖ ਪੈਂਦੇ ਨੇ ਸਾਡੇ, ਅਸੀਂ ਖਾਸ ਕੋਈ ਦਾਣਾ ਵੀ ਨਹੀਂ ਪਾਉਂਦੇ। ਸਾਡੀ ਜਿਹੜੀ ਮੱਕੀ ਦਾ ਅਚਾਰ ਹੈ ਨਾ, ਸਾਡੇ ਮੱਕੀ, ਸਮਝ ਲੈ, ਮੱਕੀ ਦੇ ਛੱਲੀਆਂ ਵਾਧੂ ਸੀ, ਮੱਕੀ ਇੰਨੀ ਆ ਗਈ ਸਾਡੇ ਅਚਾਰ 'ਚ। ਤੇ ਬਾਕੀ ਜਦੋਂ ਮੱਝਾਂ ਨੂੰ ਦਾਣਾ ਪੈਂਦਾ, ਆਉਂਦੇ ਜਾਂਦੇ ਮੁੱਠੀ ਇਹਨਾਂ ਨੂੰ ਝਾੜ ਦੇਣੇ, ਜਿਹੜੇ ਰੋਟੀਆਂ ਬਚੀਆਂ ਹੁੰਦੀਆਂ ਨੇ ਉਹ ਸੁੱਟ ਦੇਣੇ ਹੈਗੇ। ਪਹਿਲਾਂ ਮੈਂ 2 ਮਹੀਨੇ ਇਹਨਾਂ ਨੂੰ ਥੋੜ੍ਹੀ ਥੋੜ੍ਹੀ ਇੰਨੀ ਇੰਨੀ ਕਲੇਟੀ ਪਾਈ ਆ, ਕਿਉਂ ਇੰਨੀ ਇੰਨੀ ਕਲੇਟੀ ਦਾ ਹੀ ਮਾਜਨਾ ਇਹਨਾਂ ਦਾ ਹਨਾ, ਪਾਈਆ ਪਾਈਆ ਕੁ ਦਾ। ਤੇ ਹੁਣ ਮੈਂ ਉਹ ਛੱਡ ਦਿੱਤੇ, ਅਚਾਰ ਵਾਧੂ ਆ ਸਾਡੇ। ਹਜੇ 4 ਮਹੀਨੇ ਨੂੰ ਬਸ ਦੁਬਾਰੇ ਪੈ ਜੂਗਾ, ਮਤਲਬ ਅਚਾਰ ਪੈਣ ਵੇਲੇ ਨੂੰ ਟੋਆ ਮਸੀਂ ਵਿਹਲਾ ਹੋਊਗਾ। ਤੇ ਬਸ ਅੱਧਾ ਟੋਕਰਾ ਹੀ ਖਾਂਦੀਆਂ ਨੇ ਅਚਾਰ ਦਾ। ਹੁਣ ਤੜਕੇ ਅਸੀਂ ਆਥਣੇ, ਕੱਲ੍ਹ ਆਥਣੇ ਇੱਕ ਟੋਕਰਾ ਪਾਇਆ ਸੀ ਦੋਨਾਂ ਕੱਟੀਆਂ ਨੂੰ ਅਚਾਰ ਦਾ। ਇਹਨਾਂ ਨੂੰ, ਉਹ ਜਿਹੜੇ ਖੜ੍ਹੀਆਂ ਨੇ ਬਾਹਰੇ, ਇਹਨਾਂ ਨੂੰ ਇੱਕ ਟੋਕਰਾ ਪਾਇਆ ਸੀ ਤੇ ਅੱਧਾ ਤੜਕੇ ਖਾ ਲਿਆ, ਅੱਧਾ ਹੁਣ ਖਾ ਲਿਆ। ਇੱਕ ਟੋਕਰਾ ਫਿਰ ਆਥਣੇ ਪਾ ਦਾਂਗੇ ਬਸ। ਉਹ ਅੱਧਾ ਰਾਤ ਨੂੰ ਖਾ ਲੈਣਗੀਆਂ, ਅੱਧਾ ਕੱਲ੍ਹ ਨੂੰ ਦਿਨੇ ਖਾ ਲੈਣਗੀਆਂ। ਬਸ ਮੱਝਾਂ ਨੂੰ ਪੌਣਾ ਪੌਣਾ ਟੋਕਰਾ ਹੁੰਦਾ, ਅੱਧੇ ਤੋਂ ਜ਼ਿਆਦੇ। ਤੇ ਤੂੜੀ ਤਾੜੀ ਵਿੱਚ ਨਹੀਂ ਪਾਉਂਦੇ। ਸਾਡੇ ਤਾਂ ਤੂੜੀ ਹਰ ਇੱਕ ਪੰਡ ਨਾ ਓਦੇ ਬਚ ਗਈ ਸੀ, ਐਂ ਬੰਨ੍ਹੀ ਪਈ ਐ, ਸਮਾਂ ਪੱਲੀ ਵੀ ਗਲੀ ਜਾਂਦੀ ਆ ਤੇ ਤੂੜੀ ਐਂ ਪਈ ਹੈਗੀ। ਤੇ ਬਾਕੀ ਹੁਣ ਪਿਆਉਣੇ ਆਂਗੇ ਆਪਾਂ ਪਾਣੀ। ਤੇ ਦਾਲ ਆਪਣੀ ਬਣ ਗਈ ਆ, ਦਲੇ ਹੋਏ ਛੋਲੇ, ਤੜਕਾ ਤੁੜਕਾ ਲਗਾ ਦਿੱਤਾ ਗਾ। ਦਲੇ ਹੋਏ ਛੋਲੇ ਬਣਾਏ ਨੇ ਅੱਜ, ਤੜਕਾ ਲਾ ਦਿੱਤਾ ਗਾ। ਤੇ ਸਰਦਾਰ ਜੀ ਆ ਗਏ ਨੇਗੇ, ਬੀਬੀ ਉੱਥੇ ਹੀ ਰਹਿ ਗਈ। ਜਸਨ ਵੀ ਗਈ ਸੀ ਨਾਲ, ਜਸਨ ਤੇ ਬੀਬੀ ਉੱਥੇ ਰਹਿ ਗਈਆਂ ਤੇ ਕਹਿੰਦੇ ਕੱਲ੍ਹ ਨੂੰ ਆ ਜਾਣਗੀਆਂ। ਤੇ ਸਾਡੇ ਪਾਪਾ ਜੀ ਦਾ ਵੀ ਆਪਰੇਸ਼ਨ ਹੋਊਗਾ ਪਰਸੋਂ ਨੂੰ ਗੋਡੇ ਦਾ, ਸ਼ੁੱਕਰਵਾਰ ਨੂੰ ਹੋਊਗਾ ਆਪਰੇਸ਼ਨ।
ਸ਼ੁੱਕਰਵਾਰ ਨੂੰ ਹੋਊਗਾ ਆਪਰੇਸ਼ਨ ਤੇ ਕੱਲ੍ਹ ਨੂੰ ਆ ਜਾਣਗੀਆਂ। ਜਸਨ ਤੇ ਬੀਬੀ ਰਹਿ ਗਈਆਂ ਉੱਥੇ। ਤੇ ਚਲੋ ਗੱਡੀ 'ਚ ਆ ਜਾਣੇ ਵਧੀਆ, ਤੇ ਹੁਣ ਬੱਸਾਂ 'ਚ ਬਦੀਨ ਹੁੰਦੀਆਂ ਹੋਣਗੀਆਂ ਹਨਾ। ਤੇ ਕੱਲ੍ਹ ਨੂੰ ਆ ਜਾਣਗੀਆਂ ਉਹ। ਤੇ ਚਲੋ ਹਨਾ ਵਿਚਾਰੀਆਂ ਭੈਣਾਂ ਤੇ ਮਿਲ ਆਉਣਗੇ ਭੈਣਾਂ ਕੋਲੇ। ਤੇ ਕੱਦੂ ਨਾ ਇੰਨੇ ਲੱਗੇ ਪਏ ਨੇ, ਪਤਾ ਨਹੀਂ ਆਹ ਹਨੇਰੀ ਨਾਲ ਸਾਰੇ ਮੱਚੀ ਆ, ਹਨੇਰੀ ਨਾਲ ਨਾ ਰੇਤਾ ਪੈ ਗਿਆ ਸੀ ਬੇਲਾਂ ਤੇ, ਅੱਜ ਮੈਂ ਧੋਤੀਆਂ ਨੇ। ਹਾਂ, ਕਿੰਨਾ ਸੋਹਣਾ ਕੱਦੂ ਐ ਲੱਗ ਲੱਗ ਮੱਚੀ ਜਾਂਦੇ ਨੇ। ਆਹ ਤਾਂ ਲੱਗ ਜਾਣਗੇ, ਸਿਰੇ ਚੜ੍ਹ ਗਿਆ, ਆਹ ਮੱਚ ਗਿਆ। ਮੱਚੀ ਜਾਂਦੇ ਨੇ ਲੱਗ ਲੱਗ ਕੇ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਤੇ ਆਪਣੀ ਦਾਲ ਬਣ ਗਈ ਹੈ, ਬਸ ਧਾਰਾਂ ਚੋਣੇ, ਪਾਣੀ ਪਿਆਉਣੇ, ਗੋਹਾ ਸੁੱਟਦੇ ਆ, ਆਪਣੇ ਹੱਥਾਂ ਦੇ ਕੰਮ ਤਿਆਰ ਹੋ ਗਏ ਨੇ। ਪੁੱਤ ਧੋ ਦਿਆ ਜੂਸ ਵਾਲੇ ਗਲਾਸ ਜੇ, ਧੋਈਂ ਧੀਏ, ਸੁੱਕ ਜੂਗਾ ਮੇਰੇ ਕੰਮ ਕਰਦੇ ਕਰਦੇ। ਤੇ ਆਪਾਂ ਪਹਿਲਾਂ ਧਾਰ ਕੱਢਦੇ ਆਂ। ਅੱਜ ਸਵੇਰੇ ਸਾਡੀ ਮੈਂਸ ਨਾ ਚਿੱਟਾ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਚਿੱਟਾ ਦਾਣੇ ਤੇ ਫੀਡ ਸਾਨੂੰ ਐ ਵੀ ਨਹੀਂ ਕਰਾਉਂਦੇ, ਚਿੱਟੇ ਦਾਣੇ ਤੇ ਵੀ ਅਸੀਂ ਚੋ ਲਿਆ ਕਰਾਂਗੇ। ਚਿੱਟੇ ਦਾਣਾ ਇਹ ਖਾਂਦੀ ਜੀ ਨਹੀਂ ਹੈਗੀ। ਜਦੋਂ ਚਿੱਟਾ ਦਾਣਾ ਖਾਂਦੀ ਨਹੀਂ, ਫਿਰ ਦੁੱਧ ਵੀ ਕੀ ਦੇਊ ਹਨਾ। ਫਿਰ ਅੱਜ ਫੀਡ ਲਿਆਂਦੀ ਹੈਗੀ। ਹੁਣ ਫੀਡ ਵਾਲੀ ਬੋਰੀ ਖੋਲ੍ਹ ਕੇ ਲਿਆਉਣੀ ਆ, ਬੱਠਲ ਭਰ ਕੇ ਇਹਨੂੰ ਪਾਉਣੀ ਆ ਤੇ ਫਿਰ ਧਾਰ ਧੂਰ ਚੋਣੇ ਆਂਗੇ। ਪਹਿਲਾਂ ਧਾਰ ਚੋਂ, ਪਾਣੀ ਤਾਂ ਇਹਨਾਂ ਨੇ 3 ਵਜੇ ਪੀਤਾ, ਫਿਰ 6 ਵਜੇ ਪਿਆਊਂ ਪਾਣੀ ਤਾਂ ਖੋਲ੍ਹ ਕੇ ਇਹਨਾਂ ਨੂੰ। ਚਲੋ ਜੀ, ਅੱਜ ਰੋਟੀ ਵੀ ਆਪਾਂ ਨੂੰ ਬਣਾਉਣੀ ਪਊ, ਕਿਉਂਕਿ ਬੀਬੀ ਇੱਥੇ ਰਹਿ ਗਈ। ਅੱਗੇ ਬੀਬੀ ਰੋਟੀ ਬਣਾ ਲੈਂਦੀ ਆਥਣੇ, ਤੇ ਉਦੋਂ ਪਹਿਲਾਂ ਕਰਦੇ ਆਂ ਕੰਮ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।